ਪੱਖੇ ਨੂੰ ਚਾਹੀਦਾ ਸੀ ਇੱਥੇ ਕੂਲਰ ਲਾਣੇ, ਪੱਖੇ ਸਾਰੇ ਤੁਹਾਨੂੰ ਵੇਖੋ ਤੁਸੀਂ, ਸਾਰੇ ਸਾਰੇ ਬੰਦ ਆ ਇਹਨਾਂ ਦੇ। ਗਰਮੀ ਅੱਤ ਦੀ ਪੈ ਰਹੀ ਹੈ।
ਹਨਾ, ਤੇ ਜੇਕਰ ਮੈਂ ਗੱਲ ਕਰਾਂ ਪਾਣੀ ਦੀ, ਤੇ ਪਾਣੀ ਵਿਵਸਥਾ ਕਿੱਥੇ ਕਿੱਦਾਂ ਕੀਤੀ ਗਈ ਹੈ?
ਪਾਣੀ ਤੇ ਸਰ ਇੱਥੇ ਲੱਭਣ ਰਹੇ ਆ, ਬੋਤਲਾਂ ਮਿਲਦੀਆਂ ਪਈਆਂ, ਉਹ ਵੀ 20 20 20 ਦੀ, 30 ਦੀ।
ਸਹੂਲਤ ਨਹੀਂ ਹੈਗੀ ਬਾਈ ਜੀ, ਜਿਹੜੀ ਸਹੂਲਤ ਮਿਲਣੀ ਚਾਹੀਦੀ ਆ। ਐਡਾ Ludhiana ਮਤਲਬ ਸ਼ਹਿਰ ਆ ਤੇ ਵਿਦ ਸਿਟੀ ਆ ਤੇ ਸਹੂਲਤ ਕੋਈ ਹੈ ਨਹੀਂ।
ਬੋਤਲ ਭਰ ਕੇ ਲੈ ਕੇ ਦੀ ਪਾਣੀ ਗਰਮ ਆ। ਹੁਣ ਬੰਦਾ ਗਰਮੀ ਅੱਧੀ ਦੁਪਹਿਰ ਹੋ ਗਈ ਆ, ਹੁਣ ਠੰਡਾ ਪਾਣੀ ਪੀ, ਪਿਆਸ ਲੱਗੀ ਆ ਤਾਂ ਬੰਦਾ ਕੀ ਕਰੂਗਾ? ਹੁਣ ਉਹ ਹਿੰਦੀ 'ਚ ਬੋਲੀ ਜਾਂਦੇ, ਲੋਸਮੈਂਟ ਕਰੀ ਜਾਂਦੇ, ਪਤਾ ਤਾਂ ਲੱਗਦਾ ਨਹੀਂ ਕਿ ਕਿਹੜੀ ਗੱਡੀ ਆ ਰਹੀ ਤੇ ਕਿਹੜੀ ਜਾ ਰਹੀ ਹੈ।
ਤੁਸੀਂ ਗਰਮੀ ਦੇਖੋ, 42 ਟੈਂਪਰੇਚਰ ਆ, 42 ਡਿਗਰੀ ਟੈਂਪਰੇਚਰ ਦੇ ਵਿੱਚ ਲੋਕ ਪਾਣੀ ਕੰਨਿਓ ਪਿਆਸੇ ਖੜੇ ਨੇ ਤੇ ਪੱਖੇ ਦੀ ਕੋਈ ਸਹੂਲਤ ਨਹੀਂ ਆ। ਦੇਖੋ ਤੁਸੀਂ ਇਕੱਠ ਕਿੰਨਾ, ਖੜਨ ਨੂੰ ਜਗ੍ਹਾ ਨਹੀਂ ਹੈਗੀ ਇੱਥੇ।
ਜੋ ਵੀ ਆਉਣ ਜਾਣ ਵਾਲੇ ਮੁਸਾਫਰ ਦੀ ਚੈਕਿੰਗ ਕੀਤੀ ਜਾਂਦੀ ਹੈ, ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਂਦੀ ਹੈ ਇਸ ਸੰਬੰਧ ਦੇ ਵਿੱਚ, ਤਾਂ ਕਿ ਕੋਈ ਇਦਾਂ ਦੀ ਗੱਲਬਾਤ ਨਾ ਹੋ ਸਕੇ ਜਿਹਦੇ ਵਿੱਚ ਕੋਈ ਨੁਕਸਾਨ ਹੋ ਸਕੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਰੇਲਵੇ ਸਟੇਸ਼ਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਰੇਲਵੇ ਸਟੇਸ਼ਨ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਜਿਹੜੇ ਕੀ ਹੈ ਇੱਥੇ ਯਾਤਰੀਗਣ ਆਉਂਦੇ ਨੇ ਤੇ ਕਿਸ ਤਰ੍ਹਾਂ ਦੀ ਚੈਕਿੰਗ ਵਿਵਸਥਾ ਨੇ, ਸਿਕਿਉਰਿਟੀ ਵਿਵਸਥਾ ਨੇ, ਜਾਂ ਜੇਕਰ ਗੱਲ ਕਰੀਏ ਇੱਥੇ ਪ੍ਰਸ਼ਾਸਨ ਦੀ ਪਾਣੀ ਸੁਵਿਧਾ ਦੀ, ਜਾਂ ਕੀ ਗੱਲ ਕਰੀਏ ਪੱਖਿਆਂ ਦੀ, ਜਾਂ ਕੀ ਗੱਲ ਕਰੀਏ ਜੇਕਰ ਯਾਤਰੀਗਣ ਦੇ ਇੱਥੇ ਬਹਿਣ ਦੀ ਵਿਵਸਥਾ, ਸਾਰੀ ਗੱਲਬਾਤ ਤੁਹਾਨੂੰ ਸਾਂਝੀ ਕਰਾਂਗੇ, ਇੱਥੇ ਦਿਖਾਵਾਂਗੇ ਵੀਡੀਓ ਤਸਵੀਰਾਂ ਰਾਹੀਂ। ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ, ਰੇਲਵੇ ਪ੍ਰਸ਼ਾਸਨ ਦੀ ਲਾਪਰਵਾਹੀ ਦਿਖ ਰਹੀ ਹੈ। ਪੱਖੇ ਜਿਹੜੇ ਨੇ ਬੰਦ ਨੇ, ਜਿਹੜੇ ਯਾਤਰੀਗਣ ਨੇ ਇੱਥੇ ਟਿਕਟ ਲੈਣ ਤਾਂ ਖੜੇ ਨੇ, ਪਰ ਜਿਹੜੀ ਕੀ ਹੈ ਆਤਰੀ ਗਰਮੀ ਪੈ ਰਹੀ ਹੈ, ਪਰ ਉੱਥੇ ਵਿੱਚ ਪੱਖੇ ਜਿਹੜੇ ਇਹਨਾਂ ਨੇ ਬੰਦ ਕੀਤੇ ਹੋਏ ਨੇ। ਪੱਖੇ ਕਿਤੇ ਨਾ ਕਿਤੇ ਟੁੱਟੇ ਹੋਏ ਦਿਖਾਈ ਵੀ ਦੇ ਰਹੇ ਨੇ। ਤਸਵੀਰਾਂ 'ਚ ਇੱਕ ਵਾਰੀ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜਾ ਪੱਖਾ ਵੀ ਹੈ ਉਹ ਟੁੱਟਿਆ ਹੋਇਆ ਵਾ ਤੇ ਪੱਖੇ ਵੀ ਨਹੀਂ, ਪੱਖੇ ਦੇ ਕੀ ਵਿਵਸਥਾ ਕੀਤੀ ਗਈ ਪ੍ਰਸ਼ਾਸਨ ਵੱਲੋਂ?
ਪੱਖੇ ਨੂੰ ਚਾਹੀਦਾ ਸੀ ਇੱਥੇ ਕੂਲਰ ਲਾਣੇ, ਪੱਖੇ ਸਾਰੇ ਤੁਹਾਨੂੰ ਵੇਖੋ ਤੁਸੀਂ, ਸਾਰੇ ਸਾਰੇ ਬੰਦ ਆ ਇਹਨਾਂ ਦੇ। ਗਰਮੀ ਅੱਤ ਦੀ ਪੈ ਰਹੀ ਹੈ।
ਹਨਾ, ਤੇ ਜੇਕਰ ਮੈਂ ਗੱਲ ਕਰਾਂ ਪਾਣੀ ਦੀ, ਤੇ ਪਾਣੀ ਵਿਵਸਥਾ ਕਿੱਥੇ ਕਿੱਦਾਂ ਕੀਤੀ ਗਈ ਇੱਥੇ?
ਪਾਣੀ ਤੇ ਸਰ ਇੱਥੇ ਲੱਭਣ ਰਹੇ ਆ, ਬੋਤਲਾਂ ਮਿਲਦੀਆਂ ਪਈਆਂ, ਉਹ ਵੀ 20 20 20 ਦੀ, 30 ਦੀ। ਕੋਈ ਪਾਣੀ ਇੱਥੇ ਹੈ ਕੋਈ ਨਹੀਂ ਹੱਲ।
ਕਿਤੇ ਨਾ ਕਿਤੇ ਜਿਹੜਾ ਕੀ ਹੈ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਵਾ। ਪੱਖੇ ਜਿਹੜੇ ਨੇ ਨਹੀਂ ਚੱਲ ਰਹੇ ਨੇ, ਆਤਰੀ ਕਹਿਰ ਦੀ ਗਰਮੀ ਪੈ ਰਹੀ ਹੈ ਰੇਲਵੇ ਸਟੇਸ਼ਨ ਤੇ, ਯਾਤਰੀਗਣ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਕਿ ਜਿਹੜੇ ਬਾਹਰੋਂ ਵੀ ਆ ਰਹੇ ਨੇ, ਜਿਹੜੇ ਇਹ ਇੱਧਰੋਂ ਲੁਧਿਆਣੇ ਤੋਂ ਕਿਤੇ ਬਾਹਰ ਜਾ ਰਹੇ ਨੇ। ਨੌਜਵਾਨ ਸਾਡੇ ਨਾਲ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਦੇ ਦਿਓ ਗਰਮੀ ਨੂੰ?
ਬੜੇ ਵੀਰ, ਗਰਮੀ ਤੇ ਬੜੀ ਪੈਂਦੀ ਪਈ ਆ ਤੇ ਉੱਤੋਂ ਟਿਕਟਾਂ ਵੀ ਨਹੀਂ ਮਿਲਦੀ ਪਈ ਤੇ ਉਲਟਾ ਬਾਅਦ ਚ ਕਹੀ ਜਾਂਦੇ ਉਹਨੋਂ ਪੁੱਛੋ, ਉਹਨੋਂ ਪੁੱਛੋ, ਪੰਗੇ ਹੀ ਆ ਬਸ।
ਕਿਸ ਤਰ੍ਹਾਂ ਦੇ ਦਿਓ ਪ੍ਰਸ਼ਾਸਨ ਦੀ ਤੇ ਕੋਈ ਵਿਵਸਥਾ ਪਾਣੀ ਪੀਣ ਦੀ ਜਾਂ ਕੁਛ ਨਹੀਂ?
ਕੱਖ ਨਹੀਂ ਕੀਤਾ ਇਹਨਾਂ ਨੇ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਰੇਲਵੇ ਸਟੇਸ਼ਨ ਦੇ ਬੈਠਣ ਦੀ ਸੁਵਿਧਾ, ਪਾਣੀ ਪੀਣ ਦੀ ਸੁਵਿਧਾ ਕਿਸ ਤਰ੍ਹਾਂ, ਪੱਖਿਆਂ ਦੀ ਲੱਗੀ ਹੋਈ ਹੈ ਕੁਛ?
ਹਾਂਜੀ, ਸਭ ਲੱਗੀ ਹੋਈ ਹੈ।
ਅੱਛਾ,
ਹੈ, ਪਾਣੀ ਦਾ ਸਿਸਟਮ ਹੀ ਹੈਗਾ, ਪੱਖੇ ਵੀ ਲੱਗੇ ਹੋਏ ਨੇ।
ਪਾਣੀ ਹੈਗਾ ਇੱਥੇ?
ਹਾਂਜੀ, ਪਾਣੀ ਅੰਦਰ ਹੈਗੇ, ਮਸ਼ੀਨ ਲੱਗੀ ਪਾਣੀ ਠੰਡੇ ਦੀ।
ਨਹੀਂ, ਕਈ ਲੋਕ ਕਹਿ ਰਹੇ ਕਿ ਪਾਣੀ ਵਿਵਸਥਾ ਨਹੀਂ ਹੈਗੀ ਹੈ, ਸਾਫ ਸੁਥਰਾ ਨਹੀਂ ਹੈਗਾ, ਸਮੈਲ ਹੈਗਾ। ਹਾਂਜੀ।
ਬਾਥਰੂਮ ਦੀ ਔਖੀ ਹੈ, ਬਾਥਰੂਮ ਨਹੀਂ ਹੈ ਦਿਸ ਰਿਹਾ ਕਿਤੇ।
ਹਲੇ ਉਹ ਤੇ ਆਇਆ ਨਾ, ਉਹਦੇ ਕਰਕੇ ਦਿੱਕਤ ਹੋ ਰਹੀ ਹੈ। ਰਿਪੇਅਰ ਚੱਲ ਰਹੀ ਹੈ ਨਾ, ਨਵਾਂ ਬਣਾ ਰਹੇ, ਉਹਦੇ ਕਰਕੇ ਦਿੱਕਤ ਚੱਲ ਰਹੀ ਹੈ।
ਫਾਸਟ ਹੋਣਾ ਚਾਹੀਦਾ ਕੰਮ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਪਬਲਿਕ ਪਰੇਸ਼ਾਨ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਕੰਮ ਜਿਹੜਾ ਉਹ ਜੇ ਜ਼ਰੂਰੀ ਆ, ਦਿਨ ਰਾਤ ਲਾ ਕੇ ਕਰ ਦੋ।
ਸਹੂਲਤ ਨਹੀਂ ਹੈਗੀ ਬਾਈ ਜੀ, ਜਿਹੜੀ ਸਹੂਲਤ ਮਿਲਣੀ ਚਾਹੀਦੀ ਆ। ਐਡਾ Ludhiana ਮਤਲਬ ਸ਼ਹਿਰ ਆ ਤੇ ਬਿਗ ਸਿਟੀ ਆ ਤੇ ਸਹੂਲਤ ਕੋਈ ਹੈ ਨਹੀਂ। ਪਹਿਲਾਂ ਸਰਕਾਰ, ਚਾਹੇ ਬਿੱਟੂ ਰਿਹਾ ਕਾਂਗਰਸ 'ਚ, ਉਦੋਂ ਵੀ ਕੋਈ ਸਹੂਲਤ ਨਹੀਂ ਦਿੱਤੀ। ਬਿੱਟੂ ਦੋ ਵਾਰ ਐਮਪੀ ਬਣ ਗਏ ਇੱਥੋਂ। ਐਡਾ ਸ਼ਹਿਰ ਹੋਵੇ, ਸਹੂਲਤ ਕੋਈ ਹੋਵੇ ਨਾ। ਆਹ ਸਟੇਸ਼ਨ ਤੇ ਤੁਸੀਂ ਹਾਲ ਦੇਖ ਲਓ, ਆਹ ਪੱਖੇ ਦੇਖ ਲਓ, ਕੋਈ ਚੱਲਦਾ, ਕੋਈ ਖੜਾ, ਪਾਣੀ ਦੀ ਸੁਵਿਧਾ ਨਹੀਂ, ਪਾਣੀ ਤੱਤਾ ਪੀਣੇ ਵਾਲਾ, ਤੇ ਕੁਛ ਪਤਾ ਨਹੀਂ ਲੱਗਦਾ ਵੀ ਕਿੱਧਰ ਜਾਣਾ, ਕਿੱਧਰ ਆਉਣਾ। ਅੰਦਰ ਜਾਣ ਨੂੰ ਜਗ੍ਹਾ ਨਹੀਂ ਹੈਗੀ।
ਨਹੀਂ, ਉਕਤਾ ਜਿਹੜੇ ਰਿਪੇਅਰ ਚੱਲ ਰਹੀ ਹੈ, ਨਵਾਂ ਸਟੇਸ਼ਨ ਬਣਨ ਦੀ ਗੱਲ ਚੱਲ ਰਹੀ ਹੈ, ਉਹ ਤਾਂ ਚਲੋ ਵੱਖਰੀ ਗੱਲ ਹੈ, ਉਹ ਤਾਂ ਡਿਵੈਲਪ ਹੋ ਰਿਹਾ ਵਾ।
ਨਹੀਂ, ਉਹ ਤਾਂ ਦੇਖੋ ਜਦੋਂ ਬਣ ਜਾਏਗਾ ਉਦੋਂ ਦੇਖੋ।
ਹਾਂ, ਉਦੋਂ ਦੇਖੋ।
ਉਹ ਤਾਂ ਅਜੇ ਪਤਾ ਨਹੀਂ ਕਦੋਂ ਕਦੋਂ ਤਿਆਰ ਹੋਣਾ। ਹੁਣ ਮਤਲਬ ਤੁਸੀਂ ਇਹ ਦੇਖ ਲਓ, ਬਿੱਟੂ ਹਰ ਗਿਆ, ਵੜਿੰਗ ਸਾਹਿਬ ਆ ਗਏ, ਮਤਲਬ ਇਹ ਨਹੀਂ ਪਤਾ ਵੀ ਪੈਸਾ ਆਵੇ ਜਾਂ ਨਾ ਆਵੇ ਅਜੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਕਦੋਂ ਤਿਆਰ ਹੋਣਾ ਉਹਨੇ। ਗੱਲ ਤਾਂ ਹੁਣ ਦੀ ਚ ਆ ਨਾ, ਪਬਲਿਕ ਤਾਂ ਹੁਣ ਪਰੇਸ਼ਾਨ ਹੋ ਰਹੀ ਆ। ਤੁਸੀਂ ਗਰਮੀ ਦੇਖੋ, 42 ਟੈਂਪਰੇਚਰ ਆ, 42 ਡਿਗਰੀ ਟੈਂਪਰੇਚਰ ਦੇ ਵਿੱਚ ਲੋਕ ਪਾਣੀ ਕੰਨੀਓ ਪਿਆਸੇ ਖੜੇ ਨੇ ਤੇ ਪੱਖੇ ਦੀ ਕੋਈ ਸਹੂਲਤ ਨਹੀਂ। ਆ ਦੇਖੋ ਤੁਸੀਂ ਇਕੱਠ ਕਿੰਨਾ, ਖੜਨ ਨੂੰ ਜਗ੍ਹਾ ਨਹੀਂ ਹੈਗੀ ਇੱਥੇ।
ਨਹੀਂ, ਪਰ ਮੈਂ ਇੱਕ ਗੱਲ ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਰਿਪੇਅਰ ਤਾਂ ਜਿਹੜੇ ਚਲੋ ਹੋ ਰਹੀ ਹੈ, ਆਪਣੀ ਥਾਂ ਤੇ ਹੋ ਰਹੀ ਹੈ, ਪਰ ਜਿਹੜੇ ਹੁਣ ਤਾਂ ਰੇਲਵੇ ਸਟੇਸ਼ਨ ਔਨ ਰਨਿੰਗ ਹੈ ਨਾ, ਚੱਲ ਤਾਂ ਰਿਹਾ ਨਾ, ਚੱਲ ਰਿਹਾ ਨਾ, ਪਰ ਉਹਨਾਂ ਦੇ ਯਾਤਰੀਆਂ ਦੇ ਲਈ ਤਾਂ ਜਿਹੜਾ ਬਾਥਰੂਮ ਹੈ, ਪਾਣੀ ਹੈ, ਪੱਖੇ ਜਾਂ ਕੁਝ ਕੂਲਰ ਵਗੈਰਾ ਤਾਂ ਲਾਣਾ ਚਾਹੀਦਾ ਕਿ ਨਹੀਂ ਜਾਣਾ? ਇਸ ਤਰ੍ਹਾਂ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਾਈ ਜੀ, ਇਹਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਕੋਈ ਸੁਵਿਧਾ ਨਹੀਂ ਹੈਗੀ। ਰੇਲਵੇ ਸਟੇਸ਼ਨ ਚੱਲ ਰਿਹਾ, ਆਮਦਨ ਤਾਂ ਉਨੀ ਓ ਹੋ ਰਹੀ ਆ। ਆਪਾਂ ਚਾਹੇ ਨਵਾਂ ਲਾ ਲਈਏ, ਚਾਹੇ ਪੁਰਾਣਾ ਲਾ ਲਈਏ, ਇਹਨੂੰ ਆਮਦਨ ਤਾਂ ਰੈਗੂਲਰ ਹੋ ਰਹੀ ਆ, ਕੋਈ ਬਾਥਰੂਮ ਦੀ ਸੁਵਿਧਾ ਨਹੀਂ। ਤੁਸੀਂ ਦੇਖ ਲਓ, ਇੱਧਰ ਬਾਹਰ ਨਿਕਲ ਕੇ ਦੇਖੋ ਕਿੰਨਾ ਬੁਰਾ ਹਾਲ ਆ ਗਰਮੀ ਦਾ। ਇੱਧਰ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਪਤਾ ਨਹੀਂ ਲੱਗਦਾ ਵੀ ਕਿੱਧਰ ਜਾਣਾ, ਕਿੱਧਰ, ਕਿਹੜੀ ਟ੍ਰੇਨ ਕਿੱਧਰ ਨੂੰ ਜਾਂਦੀ ਆ, ਕਿਹੜੀ ਟ੍ਰੇਨ ਕਿੱਧਰ ਨੂੰ ਆ, ਕੁਛ ਨਹੀਂ ਪਤਾ ਲੱਗਦਾ। ਜੇ ਪੁੱਛਾਂਗੇ ਤਾਂ ਅਗਲਾ ਪਤਾ ਲੱਗੂਗਾ, ਨਹੀਂ ਕੋਈ ਪਤਾ ਨਹੀਂ ਵੀ। ਬਹੁਤ ਜ਼ਿਆਦਾ ਜਾਣੀ ਬੁਰਾ ਹਾਲ ਆ ਇਸ ਟਾਈਮ, ਬੁਰਾ ਹਾਲ ਆ। ਕੱਲ ਦਾ ਕੁਝ ਕਹਿ ਨਹੀਂ ਸਕਦੇ ਵੀ ਕੱਲ ਨੂੰ ਨਵਾਂ ਸਟੇਸ਼ਨ ਤਿਆਰ ਹੁੰਦਾ ਜਾਂ ਨਹੀਂ ਹੁੰਦਾ, ਉਹਦੀ ਬਾਅਦ ਦੀ ਗੱਲ ਆ। ਇਹ ਜਿਹੜਾ ਸਟੇਸ਼ਨ ਚੱਲ ਰਿਹਾ, ਇਹਦੇ ਵਿੱਚ ਕੋਈ ਸੁਵਿਧਾ ਨਹੀਂ ਹੈਗੀ। ਯਾਤਰੀ ਮਤਲਬ ਰੈਗੂਲਰ ਜਾ ਤਾਂ ਉਨੇ ਹੀ ਰਹੇ ਨੇ, ਯਾਤਰੀਆਂ ਦਾ ਤਾਂ ਉਨਾ ਹੀ ਜਾਣ ਆਉਣਾ। ਸਟੇਸ਼ਨ ਤਾਂ ਚੱਲ ਰਿਹਾ, ਸਟੇਸ਼ਨ ਤਾਂ ਜੇ ਮਤਲਬ ਆਪਾਂ ਖੜ੍ਹਿਆ ਮੰਨੀਏ ਵੀ ਨਵਾਂ ਤਿਆਰ ਹੋ ਰਿਹਾ, ਵੀ ਯਾਤਰੀ ਆ ਨਹੀਂ ਰਿਹਾ, ਫੇਰ ਮੰਨੀਏ ਵੀ ਚਲੋ ਕੋਈ ਗੱਲ ਨਹੀਂ, ਸੁਵਿਧਾ ਨਹੀਂ ਹੈਗੀ ਨਾ ਸਹੀ। ਹੁਣ ਤਾਂ ਚਾਹੀਦੀ ਆ। ਤੁਸੀਂ ਆਪ ਜਾ ਕੇ ਚੈੱਕ ਕਰ ਲਓ, ਪਾਣੀ ਦੇਖੋ ਕਿੰਨਾ ਤੱਤਾ ਪਾਣੀ ਆ।
ਆਪਾਂ ਦਿਖਾ ਸਕਦੇ ਹੋ ਕਿ ਕਿਹੜਾ ਕਿੱਧਰ ਪਾਣੀ ਲੱਗਿਆ ਤੇ ਕਿੱਦਾਂ ਦਾ ਪਾਣੀ ਆ ਰਿਹਾ?
ਆਹੋ, ਇਹਨੇ ਬੋਤਲ ਭਰ ਕੇ ਲੈ ਕੇ ਆਂਦੀ ਆ, ਬੋਤਲ ਭਰ ਕੇ ਲੈ ਕੇ ਆਂਦੀ ਮੁੰਡੇ ਨੇ,
ਪਾਣੀ ਆਹ ਦੇ ਬਾਈ ਜੀ, ਪਾਣੀ ਆਹ ਲੱਗਿਆ ਹੋਇਆ।
ਹਾਂਜੀ,
ਬੋਤਲ ਭਰ ਕੇ ਲੈ ਕੇ ਆਂਦੀ, ਪਾਣੀ ਗਰਮ ਆ।
ਅੱਛਾ।
ਹੁਣ ਬੰਦਾ ਗਰਮੀ ਅੱਧੀ ਦੁਪਹਿਰ ਹੋ ਗਈ ਆ, ਹੁਣ ਠੰਡਾ ਪਾਣੀ ਪਿਆਸ ਲੱਗੀ ਆ ਤਾਂ ਬੰਦਾ ਕੀ ਕਰੂਗਾ? ਹੁਣ ਉਹ ਹਿੰਦੀ 'ਚ ਬੋਲੀ ਜਾਂਦੇ, ਲੋਸਮੈਂਟ ਕਰੀ ਜਾਂਦੇ, ਪਤਾ ਤਾਂ ਲੱਗਦਾ ਨਹੀਂ ਕਿ ਕਿਹੜੀ ਗੱਡੀ ਆ ਰਹੀ ਤੇ ਕਿਹੜੀ ਜਾ ਰਹੀ ਹੈ।
ਬਾਈ ਜੀ ਆਹ ਵਾਟਰ ਕੂਲਰ ਲੱਗਿਆ ਹੋਇਆ, ਤੁਸੀਂ ਜਾ ਕੇ ਦੇਖ।
ਪੰਜਾਬੀ 'ਚ ਬੋਲਣਾ ਚਾਹੀਦਾ, ਟਿਕ ਕੇ ਬੋਲਣਾ ਚਾਹੀਦਾ। ਉਹ ਮੈਡਮ ਪਤਾ ਨਹੀਂ ਲੋਸਮੈਂਟ ਕਰੀ ਜਾਂਦੀ ਹੈ, ਨਾ ਕੋਈ ਪਤਾ ਲੱਗਦਾ ਕਿਹੜੀ ਗੱਡੀ ਆ ਰਹੀ। ਲੋਸਮੈਂਟ ਕਾਹਲੀ 'ਚ ਕਰਦੀ ਤਾਂ ਪਤਾ ਉੱਪਰ ਹੀ ਲਾ ਕੇ ਸਿਰ ਤੋਂ ਹੀ ਲੰਘੀ ਜਾਂਦੀ। ਉਹ ਬੰਦੇ ਹੁਣ ਤਨਖਾਹ ਲੈ।
ਨਹੀਂ, ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਅਨਾਉਂਸਮੈਂਟ ਕਰਨੀ ਚਾਹੀਦੀ ਵੈਸੇ, ਹਨਾ?
ਆ ਪੰਜਾਬ ਵਿੱਚ ਪੰਜਾਬੀ ਬੋਲਣੀ ਚਾਹੀਦੀ, ਹਿੰਦੀ ਬੇਸ਼ੱਕ ਬੋਲੋ, ਪਹਿਲਾਂ ਪੰਜਾਬੀ ਵਿੱਚ ਪਤਾ ਲੱਗਣਾ ਚਾਹੀਦੀ ਕਿਹੜੀ ਗੱਡੀ ਕਿਹੜੇ ਪਲੇਟਫਾਰਮ 'ਤੇ ਆ ਰਹੀ ਆ।
ਬਾਈ ਜੀ ਪਹਿਲਾਂ ਪੰਜਾਬ ਦੇ ਵਿੱਚ ਸਾਡੀ ਭਾਸ਼ਾ ਹੀ ਪਹਿਲਾਂ ਪੰਜਾਬੀ ਆ।
ਹਾਂਜੀ,
ਪੰਜਾਬ ਦੇ ਵਿੱਚ ਬਾਈ ਜੀ ਸਾਡੀ ਭਾਸ਼ਾ ਹੀ ਪੰਜਾਬੀ ਆ। ਹੁਣ ਅਸੀਂ ਹਿੰਦੀ ਥੋੜ੍ਹੋਂ ਆ, ਜਿੱਥੇ ਹਿੰਦੀ ਆ ਉੱਥੇ ਹਿੰਦੀ ਹੋਊਗੀ। ਪੰਜਾਬ ਦੇ ਵਿੱਚ ਸਾਡੀ ਭਾਸ਼ਾ ਪੰਜਾਬੀ ਆ, ਪੰਜਾਬੀ ਦੇ ਵਿੱਚ ਹੀ ਚਾਹੀਦਾ। ਮਤਲਬ ਜਿੱਥੇ ਹਿੰਦੀ ਆ ਉੱਥੇ ਹਿੰਦੀ ਚੱਲੂ, ਜਿੱਥੇ ਪੰਜਾਬੀ ਆ ਉੱਥੇ ਪੰਜਾਬੀ। ਸਾਡੀ ਮਾਂ ਬੋਲੀ ਆ ਪੰਜਾਬੀ, ਸਾਡੀ ਮਾਂ ਬੋਲੀ ਆ ਪੰਜਾਬੀ।
ਨਹੀਂ, ਲੈਂਗੁਏਜ ਤਾਂ ਤਿੰਨੋਂ ਹੀ ਵਰਤਣੀਆਂ ਚਾਹੀਦੀਆਂ।
ਹਾਂਜੀ,
ਲੈਂਗੁਏਜ ਤਾਂ ਤਿੰਨੋਂ ਹੀ ਵਰਤਣੀ ਚਾਹੀਦੀ।
ਪਹਿਲਾਂ ਪੰਜਾਬੀ ਬੋਲੋ, ਜ਼ਿਆਦਾ ਲੋਕਾਂ ਨੂੰ ਪੰਜਾਬੀ ਸਮਝ ਆਉਂਦੀ ਹੈ।
ਪਹਿਲਾਂ ਪੰਜਾਬੀ ਚਾਹੀਦੀ ਆ ਸਰ। ਹਾਂਜੀ,
ਹਿੰਦੀ ਵੀ ਬੋਲੋ, ਅੰਗਰੇਜ਼ੀ ਵੀ ਬੋਲੋ, ਲੇਕਿਨ ਜ਼ਿਆਦਾ ਸਾਡੀ ਜਿਹੜੀ ਪੰਜਾਬ ਦੀ ਬੋਲੀ ਹੈ ਉਹ ਪੰਜਾਬ ਬੋਲੀ ਹੈ।
ਹਾਂ ਪੰਜਾਬੀ ਆ।
ਨਹੀਂ, ਜਿਵੇਂ ਤੁਸੀਂ ਕਿਹਾ ਨਾ ਪੰਜਾਬੀ ਪੰਜਾਬੀ ਬੋਲੋ, ਕਈ ਪ੍ਰਵਾਸੀ ਕਈ ਬਾਹਰੋਂ ਵੀ ਆਉਂਦੇ, ਯੂਪੀ, ਝਾਰਖੰਡ ਤੋਂ।
ਬੋਲੋ। ਉਸ ਤੋਂ ਬਾਅਦ ਮੈਂ ਕਹਿੰਦਾ ਸਭ ਭਾਸ਼ਾ ਬੋਲੋ, ਮੈਂ ਇਕੱਲੀ ਪੰਜਾਬੀ ਨਹੀਂ ਕਹਿੰਦਾ, ਪੰਜਾਬੀ ਜ਼ਿਆਦਾ ਬੋਲੋ ਕਿਉਂਕਿ ਪੰਜਾਬ ਦੇ ਪੰਜਾਬੀ ਜ਼ਿਆਦਾ, ਪ੍ਰਵਾਸੀ ਉਸ ਤੋਂ ਦੂਜੇ ਨੰਬਰ 'ਤੇ ਹਿੰਦੀ ਆ ਗਈ, ਹਿੰਦੀ ਬੋਲੋ।
ਤਿੰਨੇ ਲੈਂਗੁਏਜਾਂ ਬੋਲੋ।
ਇੰਗਲਿਸ਼ ਤਾਂ ਚਲੋ ਕਿਸੇ ਨੇ ਕਿਆ ਬੋਲਣੀ ਹੈ, ਪਰ ਹਿੰਦੀ ਪੰਜਾਬੀ ਬੋਲੋ, ਪੰਜਾਬੀ ਬੋਲੋ, ਪਹਿਲੇ ਪੰਜਾਬੀ ਬੋਲੋ, ਬਾਅਦ 'ਚ ਹਿੰਦੀ ਬੋਲੋ, ਦੋਨਾਂ ਘਰਾਂ ਨੂੰ ਸਮਝ ਆ ਜਾਏਗਾ। ਹੁਣ ਸਾਨੂੰ ਹਿੰਦੀ ਸਮਝ ਨਹੀਂ ਆਉਂਦੀ ਆ, ਅਸੀਂ ਕਦੋਂ ਦੇ ਬੈਠੇ ਆ, ਉਹ ਬੋਲੀ ਜਾਂਦੇ ਆ ਵਿਚਾਰੇ, ਅਸੀਂ ਟ੍ਰੇਨ ਦੀ ਵੇਟ 'ਚ ਹੈਗੇ ਆ ਵੀ ਕਦੋਂ ਆਊ ਟ੍ਰੇਨ। ਪਰ ਜੇ ਉਹ ਪੰਜਾਬੀ ਦਾ ਦੱਸਿਆ ਜਾਵੇ ਕੁਛ ਤਾਂ ਪੱਲੇ ਪੈਂਦਾ, ਹਿੰਦੀ ਪੱਲੇ ਪੈਂਦੀ ਨਹੀਂ। ਠੀਕ ਆ, ਭਾਵੇਂ ਗੱਡੀ ਆ ਗਈ ਚਲੀ ਜਾਏ। ਨਿਆਣਾ ਹੁਣ ਨਿਆਣਾ ਦਿੱਲੀ ਤੋਂ ਆ ਰਿਹਾ, ਦਿੱਲੀ ਤੋਂ ਆ ਰਿਹਾ ਬੇਟਾ, ਤੋ ਹੁਣ ਨਾ ਸਾਨੂੰ ਮਿਲੇ, ਸਾਨੂੰ ਪਰੇਸ਼ਾਨੀ ਆ। ਅਸੀਂ ਉੱਥੇ ਵੀ 50 ਰੁਪਏ ਦੇ ਕੇ ਕਾਰ ਲਾਈ ਆ, ਠੀਕ ਹੈ, ਇੱਥੇ ਅਸੀਂ ਬੈਠੇ ਰਹੋ, ਕਿਸੇ ਹੋਰ ਪਾਸੇ ਨੂੰ ਚਲਿਆ ਕੋਈ, ਮਤਲਬ ਕੋਈ ਸਹੂਲਤ ਜਿਹੀ ਹੋਣੀ ਚਾਹੀਦੀ ਆ, ਪੰਜਾਬੀ ਦਾ ਹੋਵੇ, ਪਤਾ ਲੱਗੇ ਵੀ ਕਿਹੜੀ ਗੱਡੀ ਕਿਹੜੇ ਟਾਈਮ 'ਤੇ ਆ ਰਹੀ ਆ।
ਨਹੀਂ, ਵੱਡੇ ਵੱਡੇ ਬੋਰਡ ਲਾਉਣੇ ਚਾਹੀਦੇ ਨੇ।
ਸੋ ਕਿਤੇ ਨਾ ਕਿਤੇ ਯਾਤਰੀਗਣ ਨੂੰ ਵੀ ਪਾਣੀ ਦਿੱਕਤ ਤੇ ਅਤਰੀ ਕਹਿਰ ਦੀ ਗਰਮੀ ਦਾ ਸਾਹਮਣਾ ਕਿਤੇ ਰੇਲਵੇ ਸਟੇਸ਼ਨ Ludhiana ਦੇ ਮੇਨ ਰੇਲਵੇ ਸਟੇਸ਼ਨ ਤੇ ਕੀ ਆ ਸਾਹਮਣਾ ਕਰਨਾ ਪੈ ਰਿਹਾ ਵਾ। ਇਹ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝਾ ਕਰ ਰਹੇ ਹਾਂ। ਇੱਥੇ ਇੱਕ ਤਸਵੀਰ ਜਿਹੜੀ ਹੈ ਇੱਥੇ ਬਣੀ ਹੋਈ ਹੈ, ਬੋਰਡ ਜਿਹੜਾ ਲੱਗਿਆ ਹੋਇਆ ਕਿ ਡਰਿੰਕਿੰਗ ਵਾਟਰ, ਪਰ ਕਿਤੇ ਨਾ ਕਿਤੇ ਜਿਹੜਾ ਕੀ ਹੈ ਇੱਥੇ ਪਾਣੀ ਦੀ ਸੁਵਿਧਾ ਤਾਂ ਮੈਨੂੰ ਦਿਖ ਨਹੀਂ ਰਹੀ, ਪਰ ਕਿਤੇ ਨਾ ਕਿਤੇ ਇੱਥੇ ਚੇਅਰਾਂ ਜ਼ਰੂਰ ਲੱਗੀਆਂ ਹੋਈਆਂ ਤੇ ਵੱਡੇ ਵੱਡੇ ਬੈਰੀਕੇਡ ਜਿਹੜੇ ਇੱਥੇ ਨੇ ਰੱਖੇ ਹੋਏ ਨੇ।
ਪਾਣੀ ਤਾਂ ਇੱਥੇ ਰੱਖਿਆ ਨਹੀਂ ਹੋਇਆ, ਪਰ ਜਿਹੜੀ ਕੀ ਰੇਲਵੇ ਦੀਆਂ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ, ਪਰ ਇਹ ਜਿਹੜੇ ਕੀ ਹੈ ਪੈਸੇ ਦੇ ਕੇ ਯਾਤਰੀਗਣ ਜਿਹੜੇ ਖਰੀਦਦੇ ਨੇ। ਇੱਥੇ ਰੇਲਵੇ ਦੇ ਆਰਪੀਐਫ ਵੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਜਾ ਰਹੀ ਹੈ ਤਾਂ ਪਾਣੀ ਲੋਕਾਂ ਨੂੰ ਪਾਣੀ ਦਾ ਪੀਣ ਦਾ ਨਹੀਂ ਮਿਲ ਰਿਹਾ ਪਾਣੀ, ਤੇ ਇਹ ਮਸ਼ੀਨ ਵੀ ਮੈਂ ਦੇਖ ਸਕਦਾ ਬੰਦ ਪਈ ਹੈ ਮਸ਼ੀਨ।
मशीन तो ठीक ही थी, कुछ खराबी हो जाती है कभी कभी, ये ज़रूरी नहीं है।
ਨਹੀਂ ਸਰ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਚੈਕਿੰਗ ਤੁਸੀਂ ਕਰਦੇ ਹੋ, ਕਿਸ ਤਰ੍ਹਾਂ ਚੈਕਿੰਗ ਕਰਦੇ ਹੋ ਤੁਸੀਂ?
ਅਸੀਂ ਪ੍ਰੋਪਰਲੀ ਚੈਕਿੰਗ ਕਰਦੇ ਹਾਂ, ਇਸ ਲਈ ਕੋਈ ਆਉਂਦਾ ਅਸੀਂ ਚੈੱਕ ਕਰਦੇ ਹਾਂ, ਇਸੇ ਵਾਸਤੇ ਸਾਡੇ ਕੋਲ ਹੈ।
नहीं, ये तो ठीक है, ये तो रखा हुआ है आपने, पर मशीन आगे चलती होती, मशीन में अंदर बैग चेकिंग होती थी। अब हाँ, आपको आप ये तो आप चेक करते हैं, कई बार मशीन क्या कहती है, अंदर थोड़ा ना चेक करेगी बैग के अंदर जाकर।
वो तो नहीं करेगी, ठीक हो जाएगी।
ये तो आपकी ड्यूटी बनती है ना।
हाँ, हम तो कर रहे हैं अपना प्रॉपर।
नहीं, ये तो आप कर रहे हैं, ਇਹ ਤਾਂ ਤੁਸੀਂ ਕਰ ਰਹੇ ਹੋ, ਪਰ ਮਸ਼ੀਨ ਮੇਨ ਮਸ਼ੀਨ ਆ, ਬੈਗ ਅੰਦਰ ਜਾਏਗਾ। ਜਿਵੇਂ ਏਅਰਪੋਰਟ ਦੇ ਵਿੱਚ ਪ੍ਰੋਪਰ ਚੈਕਿੰਗ ਹੁੰਦੀ ਹੈ, ਪਰ ਇੱਥੇ ਰੇਲਵੇ ਸਟੇਸ਼ਨ ਤੇ ਕੋਈ ਚੈਕਿੰਗ ਨਹੀਂ ਇਦਾਂ ਦੀ।
ये ऐसा है, ये तो रेलवे प्रशासन का सारा काम है, ये हमारा नहीं, हमारा जो है वो हम कर
नहीं, आप उनको सब कह तो सकते हैं ना।
कौन?
आप उनको कह सकते हैं हमें मशीन सही करवाएं, यात्रीगण की हाँ चेकिंग की प्रॉपर हो चेकिंग हो सके।
कहा हुआ, बोला उनको।
कितनी देर होगी कहा हुआ?
ठीक है, हम तो डेली कहते हैं कि इसको थोड़ा जल्दी हो जाए तो काम शुरू हो जाए। हम तो अपने हिसाब से कर रहे हैं चेक जो आ रहा है।
ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜਿਹੜਾ ਕੀ ਹੈ ਲਾਪਰਵਾਹੀ ਕਰਦਾ ਹੋਇਆ ਦਿਖਾਈ ਦੇ ਰਿਹਾ ਵਾ। ਮਸ਼ੀਨ ਜਿਹੜੀ ਹੈ ਚੰਗੀ ਭਲੀ ਮਸ਼ੀਨ ਹੈ ਤੇ ਉਸ ਮਸ਼ੀਨ ਨੂੰ ਜਿਹੜਾ ਕੀ ਹੈ ਬੰਦ ਰੱਖਿਆ ਹੋਇਆ ਵਾ, ਤੇ ਮਸ਼ੀਨ ਤੇ ਦੇਖੋ, ਮਸ਼ੀਨ ਲੱਗਦਾ ਸਾਲ ਕੁ ਹੋ ਗਿਆ ਬੰਦ ਹੋਈ ਹੋਈ ਨੂੰ, ਤੇ ਧੂਲ ਮਿੱਟੀ ਜਿਹੜੀ ਹੈ ਪੈ ਗਈ ਹੋਈ ਹੈ, ਪਈ ਹੋਈ ਹੈ। ਸਾਫ਼ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਲਾਪਰਵਾਹੀ ਜਿਹੜੀ ਹੈ ਵਰਤੀ ਜਾ ਰਹੀ ਹੈ ਸਟੇਸ਼ਨ ਤੇ। ਜਿਹੜੀ ਕੀ ਹੈ ਜੀਆਰਪੀ ਦੀ ਵੀ ਪੁਲਿਸ ਇੱਥੇ ਤੈਨਾਤ ਹੈ। ਇੱਥੇ ਜਿਹੜੇ ਕੀ ਹੈ ਚੈਕਿੰਗ ਜਿਹੜੀ ਚੱਲ ਰਹੀ ਹੈ। ਸਰ, ਕਿਸ ਤਰ੍ਹਾਂ ਦੀ ਚੈਕਿੰਗ ਇੱਥੇ ਚੱਲ ਰਹੀਆਂ ਨੇ?
ਹਾਂਜੀ, ਜੋ ਵੀ ਆਉਣ ਜਾਣ ਵਾਲੇ ਮੁਸਾਫਰ ਦੀ ਚੈਕਿੰਗ ਕੀਤੀ ਜਾਂਦੀ ਹੈ, ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖੀ ਜਾਂਦੀ ਹੈ ਇਸ ਸੰਬੰਧ ਦੇ ਵਿੱਚ, ਤਾਂ ਕਿ ਕੋਈ ਇਦਾਂ ਦੀ ਗੱਲਬਾਤ ਨਾ ਹੋ ਸਕੇ ਜਿਹਦੇ ਵਿੱਚ ਕੋਈ ਨੁਕਸਾਨ ਹੋ ਸਕੇ।
ਜਿਵੇਂ ਕਿ ਜਦੋਂ ਰਿਪੇਅਰਿੰਗ ਸ਼ੁਰੂ ਹੋਈ ਹੈ ਰੇਲਵੇ ਸਟੇਸ਼ਨ ਦੀ, ਤੇ ਇਹ ਜਿਹੜੀ ਮਸ਼ੀਨ ਮੈਂ ਦੇਖ ਪਾ ਰਿਹਾ ਸਾਹਮਣੇ, ਇਹ ਕਿੰਨੀ ਕੁ ਦੇਰ ਦੀ ਬੰਦ ਪਈ ਹੈ ਤੇ ਇਹਦਾ ਕੀ ਸਿਲਸਿਲਾ ਹੈ?
ਮਸ਼ੀਨ ਕੁਛ ਟਾਈਮ ਹੋ ਗਿਆ ਇਹਨੂੰ ਖਰਾਬ ਹੋਈ ਨੂੰ। ਇਹਦੇ ਬਾਰੇ ਇਹ ਆਰਪੀਐਫ ਦੇ ਕੋਲ ਆ ਮਸ਼ੀਨ ਦਾ ਚਾਰਜ। ਇਹਦੇ ਸੰਬੰਧ 'ਚ ਇਹਨਾਂ ਦੇ ਅਫਸਰਾਂ ਨੇ ਲਿਖ ਕੇ ਵੀ ਦਿੱਤਾ ਹੋਇਆ ਵੀ ਇਹਨੂੰ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ।
ਪਰ ਇੱਥੇ ਜਿਹੜੇ ਟੀਟੀ ਖੜੇ ਹੁੰਦੇ ਗੇਟ ਦੇ, ਆਫ ਕੈਮਰਾ ਸੀ ਗੱਲਬਾਤ ਕੀਤੀ ਉਹਨਾਂ ਨਾਲ, ਉਹ ਕਹਿੰਦੇ ਕਿ ਇੱਥੇ ਜਿਹੜਾ ਕਿ ਠੇਕਾ ਜਿਹੜਾ ਵਾ ਖਤਮ ਹੋ ਚੁੱਕਾ ਵਾ ਤੇ
ਇਹਦੇ ਸੰਬੰਧ ਦੇ ਵਿੱਚ ਤਾਂ ਅਫਸਰ ਹੀ ਜਾਣਦੇ ਨੇ ਰੇਲਵੇ ਦੇ, ਜੋ ਵੀ ਹੈ ਰੇਲਵੇ ਸੰਬੰਧੀ ਕੰਮ ਚੱਲ ਰਿਹਾ।
ਪਰ ਸਰ, ਵੱਡਾ ਸਵਾਲ ਵੀ ਉੱਠਦਾ ਵਾ ਨਾ ਇੱਕ ਕਿ ਜੇਕਰ ਮਸ਼ੀਨ ਖਰਾਬ ਹੈ ਤੇ ਆਪਾਂ ਟੈਚੀਆਂ ਨੂੰ ਖੋਲ ਕੇ ਵੀ ਚੈਕਿੰਗ ਕਰ ਸਕਦੇ ਹਾਂ। ਜਿਵੇਂ ਏਅਰਪੋਰਟ ਦੇ ਵਿੱਚ ਬੜੀ ਸਖਤੀ ਹੁੰਦੀ ਚੈਕਿੰਗ ਦੇ ਲਈ, ਇੱਕ ਇੱਕ ਪੈਰ ਪੈਰ ਤੇ ਚੈਕਿੰਗ ਹੁੰਦੀ ਹੈ, ਤੇ ਰੇਲਵੇ ਸਟੇਸ਼ਨ ਤੇ ਕਿਉਂ ਨਹੀਂ ਇੱਦਾਂ?
ਵਿਅਕਤੀ ਦੇ ਸ਼ੱਕ ਪੈਂਦਾ ਉਹਨੂੰ ਚੈੱਕ ਕਰ ਲੈਂਦੇ ਆ, ਠੀਕ ਹੈ। ਕਈ ਵਾਰ ਪਰਸਨ ਦਾ ਵੀ ਪਤਾ ਹੀ ਲੱਗ ਜਾਂਦਾ ਵੀ ਇਹ ਚੈੱਕ ਕਰਨ ਯੋਗ ਹੈ।
ਜਿਹਦੇ ਤੇ ਵੀ ਜਿਹੜਾ ਕੀ ਹੈ ਸ਼ੱਕ ਹੁੰਦਾ ਵਾ ਤੇ ਸ਼ੱਕ ਦੇ ਦੌਰਾਨ ਤੇ ਜਿਹੜਾ ਕੀ ਹੈ ਚੈਕਿੰਗ ਜਿਹੜੀ ਹੈ ਕੀਤੀ ਜਾਂਦੀ ਹੈ। ਤਸਵੀਰਾਂ ਤਸਵੀਰਾਂ ਰੇਲਵੇ ਸਟੇਸ਼ਨ ਤੋਂ ਸਾਂਝੀਆਂ ਕਰ ਰਹੇ ਹਾਂ, Ludhiana ਦੇ ਰੇਲਵੇ ਸਟੇਸ਼ਨ ਤੋਂ। ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁਵਮ ਰਿਪੋਰਟ। ਧੰਨਵਾਦ।